ਪਿਓਰ ਕਾਟਨ ਦੇ ਸੂਟ 'ਚ ਨਾ ਮੈਂ ਬਹੁਤ ਸੋਹਣੀ ਆਈਟਮ ਬਣਾਈ ਹੈ। ਲੈਸਿਸ ਵਰਕ ਆ ਸ਼ਰਟ ਹੈ, ਇੰਨਾ ਕੁ ਸੌਫਟ ਕੱਪੜਾ ਮਿਲੂਗਾ, ਨਾ ਇਹਨੂੰ ਲਾਈਨਿੰਗ ਦੀ ਲੋੜ ਆ। ਇੱਧਰ ਚੈੱਕ ਕਰੋ ਨਾਲ ਸਲਵਾਰ ਦਾ ਡਿਜ਼ਾਈਨ, ਓਏ ਹੋਏ ਹੋਏ ਹੋਏ, ਮਤਲਬ ਪੂਰਾ ਪੈਂਟ ਬਣਾਓ, ਸਲਵਾਰ ਬਣਾਓ, ਬਹੁਤ ਸੋਹਣਾ ਸਟਾਈਲ ਬਣਿਆ ਗਿਆ। ਲੈਸਿਸ ਵਰਕ ਨਾਲ ਆ ਦੁਪੱਟਾ ਚੈੱਕ ਕਰੋ ਨਾਲ ਕਿੰਨਾ ਸ਼ਾਨਦਾਰ ਬਣਵਾਇਆ ਦਾ ਮੈਂ, ਬਹੁਤ ਪਿਆਰੀ ਚੀਜ਼ ਹੈ, ਠੀਕ ਹੈ। ਲੈਸਿਸ ਵਰਕ ਵਾਲਾ ਦੁਪੱਟਾ, ਕਲਰ ਆ ਜਾਓ ਦੇਖੋ ਇਹਦੇ ਕਿੰਨੇ ਸ਼ਾਨਦਾਰ। ਆਹ ਦੇਖੋ ਮਸਟਰਡ ਨਾਲ ਰੈੱਡ ਦਾ ਕੰਟਰਾਸਟ ਹੈ, ਕਲਰ ਮੈਚਿੰਗ ਦੇਖੋ ਕਿੰਨੀਆਂ ਸੋਹਣੀਆਂ ਹੋਈਆਂ, ਠੀਕ ਹੈ। ਸੂਟ ਜਿੰਨਾ ਮਾਲ ਆ ਜੇ ਉਨਾ ਥੋੜਾ ਹੈ, ਇੰਨਾ ਕੁ ਜ਼ਿਆਦਾ ਇੰਪੋਰਟੈਂਟ ਇਹਨਾਂ ਦੇ ਕੱਪੜੇ ਆ। ਤੇ ਸੂਟ ਦਾ ਰੇਟ 850 900 ਨਿਕਲਣਾ ਚਾਹੀਦਾ ਸੀਗਾ, ਪਰ ਮੈਂ ਰੇਟ ਕੱਢਿਆ ਸਿਰਫ 650 ਰੁਪਏ। ਆਫਰ ਚਲਾ ਕੇ ਮਾਲ ਦੇਣਾ, ਹੋਲਸੇਲ ਤੋਂ ਵੀ ਘੱਟ ਰੇਟ ਤੇ ਮਾਲ ਹੈ, 650 ਰੁਪਏ। ਬਹੁਤ ਓਵਰ ਬੁਕਿੰਗ ਹੈ। ਕਲਰ ਮੈਚਿੰਗ ਦੇਖ ਲਓ ਕਿੰਨੀਆਂ ਕਿੰਨੀਆਂ ਸ਼ਾਨਦਾਰ ਨੇ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਜਿੱਦਾਂ ਮਰਜ਼ੀ ਖੁੱਲੇ ਡੁੱਲੇ ਆਰਡਰ ਪਾਓ। ਤੇ ਸਲਵਾਰਾਂ ਦੇਖੋ ਕਿੰਨੀਆਂ ਪਿਆਰੇ, ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਆ। ਸਿਰਫ 650 ਰੁਪਏ ਦੀ ਰੇਂਜ ਦੇ ਅੰਦਰ। ਕਲਰ ਦੇਖੋ ਕਿੰਨੇ ਕਿੰਨੇ ਪਿਆਰੇ ਨੇ, ਓ ਹੋ ਹੋ ਹੋ, ਕਲਰ ਮੈਚਿੰਗਾਂ ਦੇਖੋ ਕਿੰਨੀਆਂ ਸੋਹਣੀਆਂ ਨੇ, ਠੀਕ ਹੈ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਮੈਂ ਮਾਲ ਮੇਰੇ ਕੋਲ ਇਸ ਟਾਈਮ ਰੈਡੀ ਹੈ, 120 ਸੂਟਾਂ ਦਾ ਲੋਟ ਰੈਡੀ ਆ। ਤੇ ਸਲਵਾਰਾਂ ਬਹੁਤ ਸ਼ਾਨਦਾਰ, ਦੁਪੱਟੇ ਬਹੁਤ ਪਿਆਰੇ। ਦੁਕਾਨ ਤੇ ਲੈਣਾ ਜੇ ਚਾਹੇ ਆਨਲਾਈਨ ਆਰਡਰ ਕਰ, ਦੁਪੱਟੇ ਨੂੰ ਕੋਈ ਲੈਸ ਲਾਉਣ ਦੀ ਲੋੜ ਨਹੀਂ, ਸਾਰਾ ਕੁਝ ਆਪਾਂ ਕਰਾ ਕੇ ਦੇਵਾਂਗੇ। 650 ਵਿੱਚ ਹੀ ਦੇ ਦੇਣਾ ਸਾਰਾ ਕੁਝ, ਠੀਕ ਹੈ ਜੀ। ਸਲਵਾਰਾਂ ਡਿਜ਼ਾਈਨਰ, ਸ਼ਰਟਾਂ ਬਹੁਤ ਪਿਆਰੇ ਪ੍ਰਿੰਟ, ਕਲਰ ਮੈਚਿੰਗਾਂ ਸਾਰੀਆਂ ਨਵੇਂ ਰੰਗ ਨੇ, ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਠੀਕ ਹੈ। ਆਈਟਮ ਓਕੇ ਆ। ਕਾਟਨ ਦੇ ਬੁਟੀਕ ਸੂਟਾਂ 'ਚ ਨਵੀਂ ਆਈਟਮ ਤਿਆਰ ਕਰਾਈ ਹੈ। ਕੀ ਸੂਟ ਬਣਿਆ ਕਿਤੇ, ਬਹੁਤ ਪਿਆਰੇ ਸੂਟ ਬਣੇ ਆ, ਪਿਓਰ ਦੇ ਦੁਪੱਟਿਆਂ ਦੇ ਨਾਲ ਦਵਾਂਗਾ। ਸੂਟ ਦੀ ਲੁੱਕ ਦੇਖ ਕੇ ਐਨ ਮਨ ਖੁਸ਼ ਹੋ ਜਾਊਗਾ ਤੁਹਾਡਾ। ਕਲਰ ਮੈਚਿੰਗਾਂ ਦੇਖੋ ਕਿੰਨੀਆਂ ਸ਼ਾਨਦਾਰ ਨੇ। ਘੇਰੇ ਤੇ ਦੇਖੋ ਕਿੰਨਾ ਸੋਹਣਾ ਔਰਗੈਂਜ਼ਾ ਪੈਚ ਵਾਲਾ ਵਰਕ ਹੈ, ਪੂਰਾ ਕਢਾਈ ਕੀਤੀ ਹੋਈ ਆ ਤੇ ਨਾਲ ਪਿਓਰ ਦੇ ਦੁਪੱਟੇ। ਸੂਟ ਦਾ ਰੇਟ ਨਿਕਲਣਾ ਚਾਹੀਦਾ ਸੀਗਾ 1395 ਰੁਪਏ, ਆਫਰ 'ਚ ਦਵਾਂਗੇ ਸਿਰਫ ਤੇ ਸਿਰਫ, ਚੈੱਕ ਕਰ ਲਓ ਕਲਰ ਕਿੰਨੇ ਕਿੰਨੇ ਸ਼ਾਨਦਾਰ ਨੇ, 840 ਰੁਪਏ। ਆਹ ਜਿਹੜਾ ਸੂਟ ਦਾ ਕੱਪੜਾ ਲੱਗਿਆ ਹੈ ਨਾ, ਸਭ ਤੋਂ ਜ਼ਿਆਦਾ ਪ੍ਰੀਮੀਅਮ ਕੱਪੜਾ, ਮਤਲਬ ਕਿ ਸਭ ਬਹੁਤ ਜ਼ਿਆਦਾ ਇੰਪੋਰਟੈਂਟ ਕੱਪੜਾ ਵਾ। ਇਦਾਂ ਦਾ ਕੱਪੜਾ ਨਹੀਂ ਮਿਲ ਸਕਦਾ, ਕੱਲਾ ਪ੍ਰਿੰਟ ਸੂਟ ਹੀ ਇਦਾਂ ਦਾ 900 ਹਜ਼ਾਰ ਤੋਂ ਘੱਟ ਨਹੀਂ ਮਿਲੂਗਾ। ਤੇ ਨਾਲ ਪਿਓਰ ਦੀ ਚੁੰਨੀ, 5 ਮੀਟਰ ਸੂਟ ਨਾਲ ਇਸ ਰੇਟ 'ਚ ਮਿਲੇ। ਮੈਂ ਤੁਹਾਨੂੰ ਪੂਰਾ ਦੁਪੱਟਾ ਲਾ ਕੇ ਘੇਰੇ ਤੇ ਕਢਾਈ ਕਰਕੇ ਸੂਟ ਦਾ ਰੇਟ ਦੇਣਾ 840 ਰੁਪਏ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਜਿਹੜੇ ਅਸੀਂ ਸੂਟ ਲੈ ਕੇ ਆਏ ਆ, ਇੰਨੇ ਕਮਾਲ ਦੇ ਸੂਟ ਨੇ ਵੀ ਦੇਖ ਕੇ ਤੁਹਾਡਾ ਮਨ ਐਨ ਖੁਸ਼ ਹੋ ਜਾਊਗਾ। ਪੂਰੇ ਹੈਂਡ ਵਰਕ ਦੇ ਦਬਕੇ ਦੇ ਕੰਮ ਕਰਾਏ ਹੋਏ ਆ, ਪੀਸ ਬੜੇ ਪਿਆਰੇ ਬਣੇ ਆ। ਚੀਜ਼ ਮੈਂ ਤੁਹਾਨੂੰ ਚੈੱਕ ਕਰਾਣਾ, ਡਿਟੇਲ ਤੇ ਡਿਜ਼ਾਈਨ ਦੇਖਿਓ। ਜਿਹੜਾ ਫੈਬਰਿਕ ਆਊਗਾ ਆਪਣੇ ਕੋਲੇ ਪਿਓਰ ਡਿਜੀਟਲ ਟੈਬੀ ਲਾਈਨਿੰਗ ਹੈ, ਮਤਲਬ ਪੂਰਾ ਬ੍ਰਾਂਡਡ ਕੱਪੜਾ, ਪੂਰਾ A class, ਠੀਕ ਹੈ। ਆਹ ਸ਼ਰਟ ਬਣੀ ਹੈ, ਉੱਪਰ ਸਾਰਾ ਹੈਂਡ ਦਾ ਕੰਮ ਹੈ, ਸਾਰਾ ਦਰਗੋਜੀ ਵਰਕ ਹੋਇਆ ਵਾ, ਠੀਕ ਹੈ। ਆਹ ਨਾਲ ਪਲੇਨ ਬਾਟਮ ਆ ਮਸਲੀਨ ਦੀ ਤੇ ਨਾਲ ਦੁਪੱਟਾ ਆਊਗਾ ਪਿਓਰ ਟੈਬੀ ਲਾਈਨ। ਜੇ ਤੁਸੀਂ ਮਤਲਬ ਸਮਰ ਦੇ ਹਿਸਾਬ ਨਾਲ ਕੋਈ ਚੀਜ਼ ਚੰਗੀ ਲੈਣੀ ਚਾਹੁੰਦੇ ਆ ਤੇ ਪਾਰਟੀ ਵੇਅਰ ਫੰਕਸ਼ਨ ਦੇਖਣੇ ਆ, ਦੁਪੱਟੇ ਨਾਲ ਦੇਖੋ ਕਿੰਨੇ ਸ਼ਾਨਦਾਰ ਆ। ਪਿਓਰ ਟੈਬੀ ਲਾਈਨਿੰਗ ਦਾ ਦੁਪੱਟਾ ਆਊਗਾ। ਆਹ ਨਾਲ ਸ਼ਰਟ ਹੈ, ਉੱਪਰ ਸਾਰਾ ਵਿੱਚ ਵੀ ਵਰਕ ਹੈ, ਉੱਪਰ ਸਾਰਾ ਹੈਂਡ ਵਰਕ ਗੱਠ ਦਾ ਕੰਮ ਹੈ, ਠੀਕ ਹੈ। ਬਹੁਤ ਪਿਆਰਾ ਸੂਟ ਬਣਿਆ ਹੈ। ਇਹਦੇ ਚ ਕਲਰ ਤੁਹਾਨੂੰ ਦਿਖਾਣਾ, ਚਾਰ ਕਲਰ ਆਪਾਂ ਰੈਡੀ ਕਰਾਏ ਆ। ਦੂਸਰਾ ਕਲਰ ਚੈੱਕ ਕਰੋ, ਆ ਵੀ ਪਰਪਲ ਨਾਲ ਕੰਟਰਾਸਟ ਕਿੰਨਾ ਸੋਹਣਾ, ਕਰੀਮ ਕਲਰ ਦੀ ਸ਼ਰਟ ਹੈ, ਠੀਕ ਹੈ ਜੀ। ਪਲੇਨ ਬਾਟਮ, ਕੰਟਰਾਸਟ ਸਲਵਾਰ ਰਹੂਗੀ, ਦੁਪੱਟਾ ਰਹੂਗਾ ਟੈਬੀ ਲਾਈਨਿੰਗ ਦਾ। ਦੁਪੱਟੇ ਦੇ ਬਹੁਤ ਪਿਆਰੀ ਪਰਲਜ਼ ਵਾਲੀ ਲੈਸ ਲੱਗੀ ਹੋਈ ਹੈ, ਬਹੁਤ ਸੋਹਣੀ। ਚੈੱਕ ਕਰੋ ਚੀਜ਼ ਦੀ ਕੁਆਲਿਟੀ ਕਿੰਨੀ ਸ਼ਾਨਦਾਰ, ਦੁਪੱਟੇ ਦੇਖੋ ਕਿੰਨੇ ਸੋਹਣੇ। ਕੱਪੜਾ ਇੰਨਾ ਜ਼ਿਆਦਾ ਸੌਫਟ ਹੈ ਨਾ ਵੀ ਤੁਸੀਂ ਮਤਲਬ ਕਿ ਤੁਹਾਡਾ ਇੰਨਾ ਜ਼ਿਆਦਾ ਮਨ ਖੁਸ਼ ਹੋ ਜਾਊਗਾ ਨਾ ਸੂਟ ਲੈਣ ਤੋਂ ਬਾਅਦ। ਬਹੁਤ ਪਿਆਰੀ ਚੀਜ਼ ਹੈ, ਪ੍ਰੀਮੀਅਮ ਪ੍ਰੋਡਕਟ ਹੈ, ਠੀਕ ਹੈ। ਤੇ ਇਹਦਾ ਰੇਟ ਸਕਰੀਨ ਤੇ ਮੈਂਸ਼ਨ ਰਹੂਗਾ। ਆਹ ਦੇਖੋ, ਸੂਟ ਦੇਖੋ ਕਿੰਨਾ ਸ਼ਾਨਦਾਰ, ਪੂਰਾ ਦਬਕੇ ਵਰਕ ਵਾਲਾ। ਪਲੇਨ ਇਹਦੀ ਬਾਟਮ ਹੈ, ਠੀਕ ਹੈ। ਦੁਪੱਟਾ ਆਊਗਾ ਡਿਜੀਟਲ ਪ੍ਰਿੰਟ ਦਾ। ਸੂਟ ਦਾ ਰੇਟ ਆਊਗਾ 2950 ਰੁਪਏ ਤੇ ਦੁਪੱਟੇ ਸਾਰੇ ਡਿਜੀਟਲ ਪ੍ਰਿੰਟ ਦੇ, ਬਹੁਤ ਪਿਆਰੇ ਦੁਪੱਟੇ ਆ। ਚੌਥਾ ਕਲਰ ਸਾਡੇ ਕੋਲੇ ਫਰੋਜੀ। ਜਿਹੜੇ ਮਰਜ਼ੀ ਰੰਗ ਦਾ ਤੁਸੀਂ ਆਰਡਰ ਪਾਓ, ਚਾਰੇ ਰੰਗ ਬਹੁਤ ਜ਼ਿਆਦਾ ਸੋਹਣੇ ਆ। ਤੇ ਜਿਹੜਾ ਫੈਬਰਿਕ ਲੱਗਿਆ, ਬਹੁਤ ਇੰਪੋਰਟੈਂਟ ਫੈਬਰਿਕ ਹੈ, ਪਿਓਰ ਟੈਬੀ ਲਾਈਨ ਡਿਜੀਟਲ ਪ੍ਰਿੰਟਿੰਗ ਦਾ ਸਾਰਾ ਮਾਲ ਹੈ। ਇਸ ਟਾਈਮ ਦੀ ਸਭ ਤੋਂ ਜੇ ਟ੍ਰੈਂਡਿੰਗ ਚੀਜ਼ ਹੈ ਤਾਂ ਸਭ ਤੋਂ ਨਵੀਂ ਚੀਜ਼ ਇਹ ਹੈ। ਬਹੁਤ ਸੋਹਣਾ ਕਨਸੈਪਟ ਆ। ਜੇ ਤੁਸੀਂ ਕੋਈ ਫੰਕਸ਼ਨ ਫੰਕਸ਼ਨ ਦੇਖਣਾ, ਕੋਈ ਚੰਗੀ ਚੀਜ਼ ਲੈਣ ਦੇ ਸ਼ੌਕੀਨ ਆ, ਰੱਖਦੇ ਆ, ਤਾਂ ਇਹ ਸੂਟ ਜ਼ਰੂਰ ਬਾਏ ਕਰਿਓ। Thank you ਜੀ। ਆਹ ਵਾਲੇ ਡਿਜ਼ਾਈਨ ਤੁਸੀਂ ਸਾਰਿਆਂ ਨੇ ਮੰਗੇ ਸੀਗੇ, ਫਰਸ਼ੀ ਸਲਵਾਰ ਡਿਜ਼ਾਈਨਰ ਪਾਕਿਸਤਾਨੀ ਸਟਾਈਲ, ਸਾਰਾ ਪਫ ਦੇ ਕੰਮ ਕਰਵਾਏ ਹੋਏ, ਮਿਰਰ ਵਰਕ ਹੈ, ਪਿਓਰ ਕੋਰੇ ਕਾਟਨ ਦੇ ਉੱਤੇ ਤੇ ਨਾਲ ਪ੍ਰਿੰਟਡ ਸ਼ਰਟ। ਤੇ ਜਿਹੜਾ ਸ਼ਰਟ ਦਾ ਕੱਪੜਾ ਵੀ ਪਿਓਰ ਗੀਜ਼ਾ ਕਾਟਨ ਦੇ ਵਿੱਚ ਆ, ਬਿਲਕੁਲ ਲਾਈਟ weight ਕੱਪੜੇ ਤੇ ਬਹੁਤ ਸੋਹਣੀਆਂ ਚੀਜ਼ਾਂ। ਇੱਧਰ ਦੇਖੋ ਸ਼ਰਟ, ਚਾਹੇ ਤੁਸੀਂ ਇਹਦਾ ਫਰੋਕ ਸੂਟ ਬਣਾ ਲਓ, ਕਾਫਤਾਨ ਬਣਾ ਲਓ, ਕੋਟ ਸੈੱਟ ਬਣਾ ਲਓ, ਪੰਜਾਬੀ ਸੂਟ ਬਣਾਓ, ਜੋ ਮਰਜ਼ੀ ਬਣਾਓ। ਆਹ ਸ਼ਰਟ ਆਊਗੀ ਪ੍ਰਿੰਟਡ, ਕਲਰ ਬਲੈਕ ਹੈ, ਠੀਕ ਹੈ ਜੀ। ਤੇ ਸਕਿਨ ਕਲਰ ਦੀ ਬਾਟਮ ਹੈ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਬਿਲਕੁਲ ਡਿਫਰੈਂਟ ਚੀਜ਼ ਹੈ। ਪ੍ਰਿੰਟ ਦਿਖਾ ਇੱਕ ਵਾਰੀ ਦੁਬਾਰਾ, ਜਲਵਾ ਬਹੁਤ ਓਵਰ ਪਾਸ ਹੈ। ਮਤਲਬ ਕਿ ਜੇ ਅਸੀਂ ਵੀਡੀਓ ਪਾਉਂਦੇ ਆ ਤਾਂ ਘੱਟ ਤੋਂ ਘੱਟ 150 ਸੂਟ ਦਾ ਸਟਾਕ ਲੈ ਕੇ ਚੱਲਦੇ ਪਏ ਆ ਤੇ 150 ਸੂਟ ਵਿਕਣ ਨੂੰ ਮਤਲਬ ਕਿ ਡੇਢ ਘੰਟਾ ਵੀ ਨਹੀਂ ਲੱਗਦਾ ਹੈਗਾ। ਆਹ ਸਲਵਾਰਾਂ ਬਣਦੀਆਂ ਜੀ, ਆਹ ਸ਼ਰਟ ਬਣਦੀ ਹੈ। ਹਰ ਇੱਕ ਕਸਟਮਰ ਨੂੰ ਸੂਟ ਚਾਹੀਦੇ ਆ। ਸੂਟ ਦਾ ਰੇਟ ਸਿਰਫ 550 ਰੁਪਏ। ਪਿਓਰ ਕਾਟਨ, ਗੀਜ਼ਾ ਕਾਟਨ ਦੀ ਸ਼ਰਟ ਹੈ, ਇੰਪੋਰਟੈਂਟ ਕੋਰੇ ਕਾਟਨ ਦੀ ਸਲਵਾਰ ਲੱਗੀ ਹੈ, ਬਹੁਤ ਇੰਪੋਰਟੈਂਟ ਕੱਪੜਾ ਵਾ। ਆਹ ਸਾਰਾ ਪੂਰੀ ਸਲਵਾਰ ਤੇ ਡਿਜ਼ਾਈਨ ਆਊਗਾ, ਚਾਹੇ ਤੁਸੀਂ ਸ਼ਰਾਰੇ, ਗਰਾਰੇ ਜੋ ਮਰਜ਼ੀ ਬਣਾ ਲਓ, ਸਲਵਾਰਾਂ ਬਣਾਓ, ਜੋ ਮਰਜ਼ੀ ਚੀਜ਼ ਬਣਾਓ। ਅੱਜ ਇਸ ਟਾਈਮ ਦੀ ਸਭ ਤੋਂ ਟ੍ਰੈਂਡੀ ਚੀਜ਼ ਆ, ਸਿਰਫ 550 ਰੁਪਏ 'ਚ ਬਹੁਤ ਵੱਡੀ ਆਫਰ ਹੈ। ਬਿਨਾਂ ਦੁਪੱਟੇ ਤੋਂ ਮਾਲ ਆਊਗਾ, ਤੁਸੀਂ ਦੁਪੱਟੇ ਚਾਹੇ ਲਾਓ ਆਪਣੇ ਕੋਲੋਂ, ਜਿਵੇਂ ਮਰਜ਼ੀ ਤੁਸੀਂ। ਤੇ ਕਲਰ ਕੰਬੀਨੇਸ਼ਨ ਬਿਲਕੁਲ ਸੋਬਰ, ਯੂਨੀਕ ਤੇ ਡਿਫਰੈਂਟ ਤੇ ਬਹੁਤ ਜ਼ਿਆਦਾ ਪਾਸ ਹੈ। ਜੇ ਤੁਸੀਂ ਲੈਣਾ ਚਾਹੁੰਦੇ ਤਾਂ ਸਕਰੀਨਸ਼ਾਟ ਮਾਰ ਲਓ। ਆਹ ਸ਼ਰਟ ਹੈ, ਆਹ ਨਾਲ ਸਲਵਾਰ ਆਊਗੀ, ਅਲਟੀਮੇਟ ਬਹੁਤ ਸੋਹਣਾ ਪ੍ਰੋਡਕਟ ਹੈ। Thank you. ਜ਼ਿਆਦਾ ਹਿੱਟ ਡਿਜ਼ਾਈਨ ਅੱਜ ਰੀਸਟਾਕ ਕੀਤਾ ਵਾ, ਕਲਰ ਦੇ ਫੈਨ ਹੋ ਜਾਓਗੇ, ਇੰਨਾ ਸੋਹਣਾ ਕਲਰ ਹੈ ਨਾ ਸੂਟ ਦਾ, ਓਏ ਹੋਏ ਹੋਏ, ਬਹੁਤ ਪਿਆਰੀ ਚੀਜ਼ ਆ, ਬਹੁਤ ਸੋਹਣਾ ਕਲਰ ਹੈ, ਬਹੁਤ ਜ਼ਿਆਦਾ ਓਵਰ ਪਾਸ ਹੈ। 5 ਮੀਟਰ ਆਲ ਓਵਰ, ਮਤਲਬ 3.5 ਮੀਟਰ ਵੱਡੇ ਪੰਨੇ ਦੇ ਫੈਬਰਿਕ ਨੇ, ਠੀਕ ਹੈ। ਤੇ ਪਿਓਰ ਕਾਟਨ ਦਾ ਫੈਬਰਿਕ ਹੈ, ਪਿਓਰ ਸਰਪਲਸ ਕਾਟਨ। ਤੇ ਆ ਜਾਓ, ਚੈੱਕ ਕਰੋ ਨਾਲ ਦੁਪੱਟਾ, ਪੂਰਾ ਦੁਪੱਟਾ, ਪੂਰਾ ਡਿਜ਼ਾਈਨਰ ਪਫ ਵਰਕ ਸਟਾਈਲ ਦੁਪੱਟਾ ਬਣਿਆ ਵਾ। ਪਹਿਲੇ ਨਾਲੋਂ ਵੀ ਐਕਸਟਰਾ ਚੀਜ਼ ਬਣਵਾਤੀ ਆ, ਫੋਰ ਸਾਈਡ ਲੈਸ ਵਿੱਚ, ਆ ਸਾਰਾ ਪਫ ਦੀਆਂ ਲੈਸਾਂ ਵਿੱਚ, ਆ ਸਾਰਾ ਸ਼ਰਟ ਦੀ ਲੈਸ ਤੇ ਸਾਰਾ ਪੈਚ ਵਰਕ, ਪੂਰਾ 2.5 ਮੀਟਰ ਦੇ ਚੁੰਨੀ ਆਊਗੀ। ਚੈੱਕ ਕਰ ਲਓ, ਤੁਸੀਂ ਚੈੱਕ ਕਰ ਸਕਦੇ ਜੇ।
ਆਹ ਦੁਪੱਟਾ ਕੋਟੇ ਡੋਰੀਏ ਦਾ, suit all over pure cotton ਦਾ। ਕਲਰ ਇੰਨਾ ਕੁ ਬ੍ਰਾਈਟ ਹੈ, ਇੰਨਾ ਕੁ ਸੋਹਣਾ ਕਲਰ ਹੈ, ਧੋ ਧੋ ਕੇ ਕਲਰ ਬਿਲਕੁਲ ਨਹੀਂ ਜਾਊਗਾ, ਇੰਨਾ ਸੋਹਣਾ ਕੱਪੜਾ ਹੈ ਇਹਦਾ, ਠੀਕ ਹੈ। ਆਹ ਨਾਲ ਦੁਪੱਟਾ। ਜਿਹੜੇ ਕਸਟਮਰ ਨੇ ਪਹਿਲਾਂ ਲਏ ਸੀਗੇ, ਬਹੁਤ ਕਸਟਮਰ ਪਹਿਲਾਂ ਹੀ ਮੋੜੇ ਸੂਟ ਦੇ, ਹੁਣ ਦੁਬਾਰਾ ਅੱਜ ਰੀਸਟਾਕ ਕੀਤਾ ਵਾ। 24 ਸੂਟ ਹੀ ਆਏ ਆ, 24 ਸੂਟ ਹੀ ਮਿਲੇ ਆ ਤੇ ਲੋੜ ਸੀ ਕਿ ਸਾਨੂੰ 60 ਸੂਟਾਂ ਦੇ ਲਿਖਾਏ ਸੀਗੇ, 24 ਸੂਟ ਆਏ ਆ। ਸੋ ਜਿਨ੍ਹਾਂ ਨੇ ਆਰਡਰ ਕਰਨਾ, ਜਲਦੀ ਆਰਡਰ ਪਾਇਓ। ਸੂਟ ਦਾ ਰੇਟ ਸਿਰਫ 700 ਰੁਪਏ ਤੇ 700 ਰੁਪਏ ਇਕੱਲਾ ਪ੍ਰਿੰਟ ਸੂਟ ਨਾ ਆਵੇ, ਮੈਂ ਨਾਲ 2.5 ਮੀਟਰ ਦਾ ਦੁਪੱਟਾ ਲਾ ਕੇ ਦਿੱਤਾ। ਦੁਪੱਟਾ ਵੀ ਦੇਖੋ ਨਾਲ ਕਿੰਨਾ ਪਿਆਰਾ। ਜੇ ਅਸੀਂ ਡਿਜ਼ਾਈਨ ਬਣਾਉਣੇ ਤਾਂ ਰੀਝ ਨਾਲ ਬਣਾਉਂਦੇ ਆ ਤੇ ਜੱਚਦੇ ਪੂਰੇ ਸਾਡੇ ਡਿਜ਼ਾਈਨ। ਸੂਟ ਲਓਗੇ, ਕੱਪੜੇ ਨਾਲ ਤੁਹਾਨੂੰ ਮਤਲਬ ਮਜ਼ਾ ਆਊਗਾ ਪਾ ਕੇ, ਕੋਈ ਸਿੰਥੈਟਿਕ ਮਿਕਸ ਧਾਗਾ ਨਹੀਂ ਹੈ, ਠੀਕ ਹੈ, ਪਿਓਰ ਕਾਟਨ ਲੱਗੀ ਹੈ। Thank you. Premium cotton ਦੇ ਸੂਟਾਂ 'ਚ ਚਿਕਨਕਾਰੀ ਦੇ ਸਲਵਾਰਾਂ ਲਾ ਕੇ ਬੜੇ ਸੋਹਣੇ ਸੂਟ ਹੈ। ਇਹ ਵੀਡੀਓ ਸਿਰਫ ਪਾਉਣ ਦਾ ਮੇਨ ਸਾਡਾ ਮੰਤਵ ਇਹ ਆ ਵੀ ਤੁਸੀਂ ਪੁਰਾਣੇ ਡਿਜ਼ਾਈਨ ਮੰਗੀ ਜਾਂਦੇ, ਪੁਰਾਣੇ ਡਿਜ਼ਾਈਨ ਖਤਮ ਨੇ, ਅੱਜ ਨਵੇਂ ਡਿਜ਼ਾਈਨ ਆਏ ਆ। ਸਾਰੀ ਫੁੱਲ ਹੈਵੀ ਚਿਕਨਕਾਰੀ ਦੀ ਸਲਵਾਰ ਹੈ। ਇਹ ਸਲਵਾਰ ਦਾ ਰੇਟ ਬਾਜ਼ਾਰ ਦਾ ਰੇਟ ਹੋਊਗਾ 250 ਰੁਪਏ ਮੀਟਰ, ਠੀਕ ਹੈ। ਕੱਲੀ ਸਲਵਾਰ ਦਾ ਰੇਟ, 2 ਮੀਟਰ ਸਲਵਾਰ ਲਓਗੇ ਤੁਸੀਂ 500 ਰੁਪਏ ਦੀ ਘੱਟ ਤੋਂ ਘੱਟ ਬਣੂਗੀ। ਮੈਂ ਪੂਰਾ ਤੁਹਾਨੂੰ ਸੂਟ ਰੈਡੀ ਕਰਾ ਕੇ ਦਿੱਤਾ, ਖੁੱਲੀ ਡੁੱਲੀ ਕੱਟ ਸ਼ਰਟ ਦੀ, ਸਾਰੀ ਪ੍ਰੀਮੀਅਮ ਕਾਟਨ ਤੇ ਨਾਲ ਸਲਵਾਰ ਚਿਕਨਕਾਰੀ ਦੀ। ਸੂਟ ਦਾ ਰੇਟ ਮੇਰੇ ਕੋਲ ਤੁਸੀਂ ਲੈ ਲਓ 800 ਰੁਪਏ ਦੇ ਦੋ ਸੂਟ। 800 ਰੁਪਏ ਦੇ ਦੋ ਸੂਟ, ਸਿੰਗਲ ਸੂਟ ਮਿਲੂਗਾ 800 ਦਾ ਤੇ ਮੈਂ ਇੱਕ ਦੇ ਨਾਲ ਇੱਕ ਸੂਟ ਫ੍ਰੀ ਦੇਣਾ ਵਾ ਤੁਹਾਨੂੰ। ਸਾਰੀ ਪ੍ਰੀਮੀਅਮ ਕਾਟਨ ਲੱਗੀ ਆ, ਚਿਕਨਕਾਰੀ ਦੀ ਸਲਵਾਰਾਂ ਨੇ ਨਾਲ। ਯਕੀਨ ਮੰਨੋ, ਹੋਲਸੇਲ ਤੋਂ ਵੀ ਘੱਟ ਰੇਟ ਤੇ ਮਾਲ ਵੇਚਦੇ ਪਏ ਆ। ਪੂਰਾ ਹੈਵੀ ਸਲਵਾਰ ਹੈ ਚਿਕਨ ਦੀ, ਪੂਰੀ ਹੈਵੀ। ਤੇ 800 ਦੇ ਦੋ ਸੂਟ ਐ ਤੇ ਇਹਦੇ ਚੋਂ ਕਮਾਈ ਕਮਾਈ ਸਿਰਫ ਇਹ ਆ ਵੀ ਕੁਆਂਟੀਟੀ ਨਾਲ ਸਾਨੂੰ ਬਚਤ ਹੈ। ਉੱਦਾਂ ਮਤਲਬ ਕਿ ਜੇ ਮੰਨ ਕੇ ਚਲੋ ਇੱਕ ਇੱਕ ਸੂਟ 'ਚ ਕੋਈ ਇਹਦੀ ਖਾਸ ਬਚਤ ਨਹੀਂ ਹੈਗੀ। ਆਹ ਸਲਵਾਰਾਂ ਦੇਖੋ ਨਾਲ ਪੂਰੀਆਂ ਹੈਵੀ, ਬਲੈਕ ਕਲਰ ਦੀ ਬਾਟਮ ਆ ਗਈ ਵਿੱਚ ਹੀ, ਪ੍ਰਿੰਟ ਬਹੁਤ ਪਿਆਰਾ, ਠੀਕ ਹੈ। ਤੇ ਆਹ ਚੈੱਕ ਕਰੋ, ਬੜਾ ਸੋਹਣਾ ਚੈੱਕ ਵਾਲਾ ਪ੍ਰਿੰਟ ਹੈ। 400 ਰੁਪਏ 'ਚ ਕਿਹੜਾ ਕਸਟਮਰ ਛੱਡੂਗਾ ਜੀ? ਮੇਰੇ ਕੋਲ ਬਹੁਤ ਜ਼ਿਆਦਾ ਬੁਕਿੰਗ ਹੈ, ਸਿਰਫ ਕਸਟਮਰ ਪਿਛਲੇ ਸੂਟਾਂ ਦੀ ਬੁਕਿੰਗ ਪਾਈ ਜਾਂਦੇ ਪਏ ਆ ਤੇ ਦੁਕਾਨ ਤੇ ਵੀ ਬਹੁਤ ਜ਼ਿਆਦਾ ਸੇਲ ਹੈ ਮੇਰੇ ਕੋਲ ਇਹ ਮਾਲ ਦੀ। ਸੂਟ ਦਾ ਰੇਟ ਮੈਂ ਦਊਂਗਾ ਸਿਰਫ 800 ਰੁਪਏ, ਇੱਕ ਦੇ ਨਾਲ ਇੱਕ ਸੂਟ ਫ੍ਰੀ, ਚਿਕਨਕਾਰੀ ਦੀ ਸਲਵਾਰਾਂ ਲਾ ਕੇ। ਆਹ ਕਲਰ ਦੇਖੀ ਕਿੰਨਾ ਸ਼ਾਨਦਾਰ। ਜਿਹੜੇ ਮਰਜ਼ੀ ਰੰਗ ਦਾ ਤੁਸੀਂ ਆਰਡਰ ਪਾਓ ਆਪਣੀ ਮਰਜ਼ੀ ਨਾਲ, ਠੀਕ ਹੈ। ਦੋ ਸੂਟ ਤੋਂ ਘੱਟ ਆਰਡਰ ਨਹੀਂ ਹੋਣਾ। ਕਲਰ ਦੇਖੋ ਕਿੰਨਾ ਸ਼ਾਨਦਾਰ, ਜਿੰਨੀ ਮਰਜ਼ੀ ਕੁਆਂਟੀਟੀ ਲਿਖਾ ਦਿਓ, ਮਾਲ ਫੁੱਲ ਫਲੈਸ਼ ਰੈਡੀ ਹੈ, ਠੀਕ ਹੈ ਜੀ। ਪਾਕਿਸਤਾਨੀ ਕਾਟਨ ਦੇ ਸੂਟਾਂ 'ਚ ਨਾ ਆਹ ਆਈਟਮ ਮਤਲਬ ਕਿ ਅਸੀਂ ਰੱਜ ਰੱਜ ਕੇ ਵੇਚੀ ਹੈ, ਰੱਜ ਰੱਜ ਕੇ। ਬਹੁਤ ਪਿਆਰਾ ਕਨਸੈਪਟ ਹੈ। ਸੂਟ ਦੇਖੋ ਕਿੰਨਾ ਸ਼ਾਨਦਾਰ। ਇਹਦੇ 'ਚ ਸਾਰਾ ਮਲ ਦਾ ਦੁਪੱਟਾ, ਓਰੀਜਨਲ ਕੁਆਲਿਟੀ, ਸਾਰੀ ਓਰੀਜਨਲ ਪਿਓਰ ਰਿਓਨ ਦੀ ਸ਼ਰਟ ਹੈ, ਮਲ ਦਾ ਦੁਪੱਟਾ ਹੈ। ਆਹ ਸ਼ਰਟ ਦਾ ਡਿਜ਼ਾਈਨ ਚੈੱਕ ਕਰੋ ਉੱਪਰੋਂ ਕਿੰਨਾ ਸ਼ਾਨਦਾਰ ਹੈ। ਮਤਲਬ ਮਾਰਕੀਟ 'ਚ 4-4 ਹਜ਼ਾਰ ਦੀ ਰੇਂਜ ਇਦਾਂ ਦੇ ਪੀਸ ਸੇਲ ਹੋਏ ਆ। ਮੇਰੇ ਕੱਪੜੇ ਦੀ ਕੁਆਲਿਟੀ ਬਹੁਤ ਟੌਪ ਦੀ ਹੈ, ਬਹੁਤ ਓਰੀਜਨਲ ਕੁਆਲਿਟੀ ਆ। ਸਲਵਾਰ 3 ਮੀਟਰ ਪਿਓਰ ਰਿਓਨ ਦੀ ਆਊਗੀ, ਕੋਈ ਸਲਵਾਰ ਦਾ ਕਲਰ ਨਹੀਂ ਜਾਊਗਾ, ਸ਼ਰਟ ਦਾ ਕਲਰ ਪ੍ਰੋਪਰ ਪੱਕਾ ਰਹੂਗਾ ਤੇ ਬਹੁਤ ਓਰੀਜਨਲ ਕੁਆਲਿਟੀ ਦਾ ਮਾਲ ਹੈ, ਠੀਕ ਹੈ ਜੀ। ਕਾਪੀਆਂ ਵੀ ਬਣਦੀਆਂ ਹੋਣਗੀਆਂ, ਪਰ ਬਹੁਤ ਟੌਪ ਦੀ ਕੁਆਲਿਟੀ ਦਾ ਮਾਲ ਹੈ। ਸੇਮ ਓਰੀਜਨਲ ਮਾਲ ਦਊਂਗਾ ਤੁਹਾਨੂੰ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਅੰਬੀ ਵਾਲਾ ਡਿਜ਼ਾਈਨ ਹੈ, ਪ੍ਰੋਪਰ ਪਾਕਿਸਤਾਨੀ ਆਈਟਮ ਹੈ, ਲੈਸਿਸ ਵਰਕ ਵਾਲੀ। ਦੁਪੱਟਾ ਮਲ ਦੇ ਦੁਪੱਟੇ ਆ, ਦੁਪੱਟੇ ਦੇ ਪੈਚ ਸਟਾਈਲ ਦੇਖਣ ਵਾਲੇ ਆ, ਦੁਪੱਟੇ 'ਚ ਲੈਸਿਸ ਵਰਕ ਦੇਖਣ ਵਾਲਾ ਆ, ਠੀਕ ਹੈ। ਬਾਜ਼ਾਰ 'ਚ ਸੂਟ ਸੇਲ ਹੋਇਆ 2995, 3095, 3195। ਮੈਂ ਸੂਟ ਦਾ ਰੇਟ ਕੱਢਿਆ 2500 ਰੁਪਏ। 2500 ਰੁਪਏ ਮੇਰੇ ਸੂਟ ਦਾ ਰੇਟ ਨਿਕਲਿਆ ਵਾ। ਕਲਰ ਦੇਖ ਲਓ ਕਿੰਨੇ ਕਿੰਨੇ ਸੋਹਣੇ ਨੇ, ਠੀਕ ਹੈ।
ਆਹ ਦੇਖੋ, ਕੁਆਲਿਟੀ ਬਹੁਤ ਪਿਆਰੀ ਹੈ, ਬਹੁਤ ਸੱਚੀ ਤੁਹਾਨੂੰ ਮਜ਼ਾ ਆ ਜਾਊਗਾ ਕੁਆਲਿਟੀ ਦੇਖ ਕੇ। ਸਲਵਾਰ 3 ਮੀਟਰ ਰਿਓਨ ਦੀ ਹੈ, ਆਹ ਸ਼ਰਟ ਬਣੀ ਹੈ। 2500 ਦਾ ਸੂਟ ਹੈ। ਇਹਦੇ ਚ ਆਫਰ ਚੱਕੋ ਇੱਕ ਵੱਡੀ। ਆਹ ਦੇਖੋ ਸੂਟ ਤੇ ਦੁਪੱਟਾ ਕਿੰਨਾ ਸ਼ਾਨਦਾਰ। ਬਾਏ 1 ਗੈਟ 1 ਫ੍ਰੀ, ਮਤਲਬ ਕਿ 2500 ਦੇ ਮੈਂ ਦੇ ਦੇਣੇ ਤੁਹਾਨੂੰ ਦੋ ਸੂਟ, ਯਾਨੀ ਕਿ ਰੇਟ ਸੂਟ ਦਾ ਰਹਿ ਗਿਆ ਸਿਰਫ ਤੇ ਸਿਰਫ 1250 ਰੁਪਏ, 1250 ਰੁਪਏ। ਜੇ ਕਿਸੇ ਨੇ ਬੁਕਿੰਗ ਕਰਾਉਣੀ ਹੈ, ਲੈਸਿਸ ਵਰਕ ਦੀ ਪ੍ਰੋਪਰ ਸ਼ਰਟ ਮਿਲੂਗੀ, ਪਾਕਿਸਤਾਨੀ ਲੈਸਾਂ ਸਾਰੀਆਂ, 3 ਮੀਟਰ ਸਲਵਾਰ, ਆਹ ਸ਼ਰਟ ਘੇਰਾ ਬਣਿਆ ਵਾ ਨਾਲ, ਦੁਪੱਟਾ ਇੰਨਾ ਕੁ ਹੈਵੀ ਹੈ, ਇੰਨਾ ਕੁ ਸੋਹਣਾ ਦੁਪੱਟਾ ਹੈ, ਮਲ ਦੇ ਦੁਪੱਟੇ ਨੇ, ਪਿਓਰ ਮਲ ਦੇ, ਤੇ ਓਰੀਜਨਲ ਕੁਆਲਿਟੀ ਨਾਲ ਸੂਟ ਰੈਡੀ ਹੈ। 1250 ਰੁਪਏ ਰੇਟ ਹੈ ਤੇ ਇਸ ਰੇਟ 'ਚ ਮੈਨੂੰ ਪਤਾ ਵੀ ਕਿਸ ਲੈਵਲ ਤੇ ਬੁਕਿੰਗ ਆਉਣੀ ਹੈ। ਉਸੇ ਤਰੀਕੇ ਮੇਰੇ ਕੋਲ ਸਟਾਕ ਇਸ ਟਾਈਮ 48 ਸੂਟ ਰੈਡੀ ਨੇ, ਮਤਲਬ ਪਰ ਕਲਰ 'ਚ 12-12 ਸੂਟ ਰੈਡੀ ਨੇ। ਆਹ ਦੁਪੱਟੇ ਦੇਖੋ ਨਾਲ ਕਿੰਨੇ ਸ਼ਾਨਦਾਰ। ਠੀਕ ਹੈ, ਜੇ ਬੁਕਿੰਗ ਪਾਉਣੀ ਆ ਤਾਂ ਜਲਦੀ ਜਲਦੀ ਆਰਡਰ ਕਰਿਓ। ਦੁਪੱਟਾ ਦੇਖੋ ਕਿੰਨਾ ਪਿਆਰਾ, ਓ ਹੋ ਹੋ, ਦੁਪੱਟਾ ਦੇਖੀ, ਪੂਰਾ 2.5 ਮੀਟਰ ਦਾ ਦੁਪੱਟਾ। ਆਹ ਸ਼ਰਟ ਹੈ, ਕਲਰ 4, ਯੈਲੋ, ਬਲੈਕ, ਰੈੱਡ, ਚੌਥਾ ਕਲਰ ਆ ਗਿਆ ਆਪਣੇ ਕੋਲ ਰਾਇਲ ਬਲੂ, ਬਲੂ ਕਲਰ ਹੈ। ਚਾਰ ਰੰਗਾਂ 'ਚ ਮਾਲ ਰੈਡੀ ਹੈ, ਜਿਹੜਾ ਮਰਜ਼ੀ ਰੰਗ ਦਾ ਆਰਡਰ ਪਾਓ। ਵੀਡੀਓ ਨੂੰ ਸ਼ੇਅਰ ਕਰ ਦਿਓ। Thank you. Pure cotton ਦੇ ਉੱਤੇ ਐਨ ਮਲ ਵਰਗੇ ਕੱਪੜੇ ਨੇ ਤੇ ਨਾਲ ਮਸਲੀਨ ਦੇ ਦੁਪੱਟੇ, ਪੈਚ ਸਟਾਈਲ ਦੁਪੱਟੇ ਬਣਵਾਏ ਆ। ਸਿਰਫ ਦੁਪੱਟੇ ਡਿਜ਼ਾਈਨ ਕਰਾਇਆ, ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਬਣਵਾਏ। ਸੂਟ ਸਾਰਾ ਪ੍ਰਿੰਟਡ ਰਹੂਗਾ, ਦੁਪੱਟੇ ਦੇ ਪੈਚ ਵਰਕ ਦੇਖੋ ਕਿੰਨਾ ਹੈਵੀ ਹੋਇਆ ਵਾ। ਪੂਰਾ ਸਟਾਈਲ ਹੈ ਪੂਰਾ, ਮਤਲਬ ਕਿ ਦੁਪੱਟਾ ਪੂਰਾ ਦਿਖਾ, ਕਿੰਨਾ ਸ਼ਾਨਦਾਰ ਬਣਵਾਇਆ ਵਾ ਦੁਪੱਟਾ। ਦੁਪੱਟੇ ਦਾ ਸਟਾਈਲ ਦੇਖੋ ਕਿੰਨਾ ਘੈਂਟ ਹੈ ਜੀ। ਠੀਕ ਹੈ, 2.5 ਮੀਟਰ ਦੀ ਪੂਰੀ ਚੁੰਨੀ ਆਊਗੀ। ਆਹ ਨਾਲ ਸੂਟ ਹੈ ਮਸਲੀਨ ਦਾ ਪਿਓਰ, ਮਤਲਬ ਬਿਲਕੁਲ ਲਾਈਟ ਵੇਟ ਦੁਪੱਟੇ ਆ। ਦੁਪੱਟੇ ਨੂੰ ਫੋਰ ਸਾਈਡ ਲੈਸ ਲੱਗੀ ਆਊਗੀ, ਘੇਰੇ ਤੇ ਸਿਰਫ ਇੰਨੀ ਲੈਸ ਲੱਗੀ ਆਣੀ, ਵੱਡੇ ਪੰਨੇ ਦੇ ਫੈਬਰਿਕ ਆ। ਕੱਪੜੇ ਐਨ ਬਹੁਤ ਜ਼ਿਆਦਾ ਸੋਹਣੇ ਕੱਪੜੇ ਆ, ਬਿਲਕੁਲ ਲਾਈਟ ਵੇਟ ਕੱਪੜੇ ਨੇ, ਗਰਮੀ ਦੇ ਹਿਸਾਬ ਨਾਲ ਮਾਲ ਬਣਵਾਇਆ ਵਾ। ਕਲਰ, ਦੂਜਾ ਕਲਰ ਦੇਖੋ ਕਿੰਨਾ ਸ਼ਾਨਦਾਰ ਆ। ਸਾਰੀ ਪਿਓਰ ਸਰਪਲਸ ਮਿਲੂਗੀ ਤੁਹਾਨੂੰ, ਪਿਓਰ ਇੰਪੋਰਟਡ ਕੱਪੜੇ। ਠੀਕ ਹੈ ਜੀ, ਕਲਰ ਦੇਖੋ ਕਿੰਨਾ ਪਿਆਰਾ ਫਰੋਜੀ ਕਲਰ, ਓਏ ਹੋਏ ਹੋਏ। ਤੇ ਦੁਪੱਟੇ ਦੇਖਣ ਨਾਲ ਕਿੰਨੇ ਸ਼ਾਨਦਾਰ ਨੇ। ਸੱਚੀ ਜੀ ਬਹੁਤ ਸੋਹਣੀ ਚੀਜ਼ ਬਣ ਕੇ ਆਈ ਹੈ ਤੇ ਸੂਟ ਦਾ ਰੇਟ ਬਹੁਤ ਰੀਜ਼ਨੇਬਲ ਕੱਢਿਆ ਆਪਾਂ ਨੇ। ਇਹ ਸੂਟ ਤੁਸੀਂ ਸਾਡੇ ਕੋਲ ਸਿਰਫ ਬਾਏ ਕਰ ਸਕਦੇ ਆ 720 ਰੁਪਈਆਂ 'ਚ। 720 ਰੁਪਏ ਰੇਟ ਹੈ ਤੇ ਹੋਲਸੇਲ ਤੋਂ ਵੀ ਘੱਟ ਰੇਟ ਹੈ। ਹੋਲਸੇਲ 'ਚ ਇਸ ਤੋਂ ਵੱਧ ਰੇਟ ਤੇ ਮਾਲ ਸੇਲ ਹੋ ਰਿਹਾ, ਕਿਉਂਕਿ 995, 895 ਤੋਂ ਘੱਟ ਕਿਤੇ ਮਾਲ ਨਹੀਂ ਇੰਨਾ ਦੁਪੱਟਾ ਹੈਵੀ ਨਾਲ। ਤੇ ਅਸੀਂ ਰੇਟ ਕੱਢਿਆ 720 ਰੁਪਏ, ਆਫਰ ਚ ਲਾਤਾ ਵਾ। ਜੇ ਤੁਸੀਂ ਬੁਕਿੰਗ ਕਰਨੀ ਹੈ ਤਾਂ ਜਲਦੀ ਜਲਦੀ ਸਕਰੀਨਸ਼ਾਟ ਮਾਰ ਲਿਓ। ਸੱਚੀ ਬਹੁਤ ਪਿਆਰੀ ਚੀਜ਼ ਹੈ, ਰੇਟ ਦੇ ਹਿਸਾਬ ਨਾਲ ਸਾਰੇ ਕਸਟਮਰਾਂ ਨੇ ਹੱਸ ਹੱਸ ਕੇ ਸਾਡੇ ਕੋਲ ਲਈ ਆ ਦੁਕਾਨ ਤੇ। ਪਹਿਲਾ ਕਲਰ ਪਿੰਕ, ਦੂਜਾ ਕਲਰ ਫਰੋਜੀ, ਤੀਜਾ ਕਲਰ ਮਸਟਰਡ, ਤਿੰਨੇ ਕਲਰ ਟੌਪ ਕਲਾਸ। 720 ਰੁਪਏ ਦੀ ਰੇਂਜ 'ਚ ਦੁਪੱਟੇ ਦੇਖੋ ਕਿੰਨੇ ਸ਼ਾਨਦਾਰ। Thank you. ਜ਼ਿਆਦਾ ਹਿੱਟ ਡਿਜ਼ਾਈਨ ਅੱਜ ਰੀਸਟਾਕ ਕੀਤਾ ਵਾ। ਕਲਰ ਦੇ ਫੈਨ ਹੋ ਜਾਓਗੇ, ਇੰਨਾ ਸੋਹਣਾ ਕਲਰ ਹੈ ਨਾ ਸੂਟ ਦਾ, ਓਏ ਹੋਏ ਹੋਏ, ਬਹੁਤ ਪਿਆਰੀ ਚੀਜ਼ ਆ, ਬਹੁਤ ਸੋਹਣਾ ਕਲਰ ਹੈ, ਬਹੁਤ ਜ਼ਿਆਦਾ ਓਵਰ ਪਾਸ ਹੈ। 5 ਮੀਟਰ ਆਲ ਓਵਰ, ਮਤਲਬ 3.5 ਮੀਟਰ ਵੱਡੇ ਪੰਨੇ ਦੇ ਫੈਬਰਿਕ ਨੇ, ਠੀਕ ਹੈ, ਤੇ ਪਿਓਰ ਕਾਟਨ ਦਾ ਫੈਬਰਿਕ ਹੈ, ਪਿਓਰ ਸਰਪਲਸ ਕਾਟਨ। ਤੇ ਆ ਜਾਓ, ਚੈੱਕ ਕਰੋ ਨਾਲ ਦੁਪੱਟਾ, ਪੂਰਾ ਦੁਪੱਟਾ, ਪੂਰਾ ਡਿਜ਼ਾਈਨਰ ਪਫ ਵਰਕ ਸਟਾਈਲ ਦੁਪੱਟਾ ਬਣਿਆ ਵਾ। ਪਹਿਲੇ ਨਾਲੋਂ ਵੀ ਐਕਸਟਰਾ ਚੀਜ਼ ਬਣਵਾਤੀ ਆ। ਫੋਰ ਸਾਈਡ ਲੈਸ ਵਿੱਚ ਆ, ਸਾਰਾ ਪਫ ਦੀਆਂ ਲੈਸਾਂ ਵਿੱਚ ਆ, ਸਾਰਾ ਸ਼ਰਟ ਦੀ ਲੈਸ ਤੇ ਸਾਰਾ ਪੈਚ ਵਰਕ। ਪੂਰਾ 2.5 ਮੀਟਰ ਦੇ ਚੁੰਨੀ ਆਊਗੀ। ਚੈੱਕ ਕਰ ਲਓ ਤੁਸੀਂ, ਚੈੱਕ ਕਰ ਸਕਦੇ ਜੇ। ਆਹ ਦੁਪੱਟਾ ਕੋਟੇ ਡੋਰੀਏ ਦਾ, suit all over pure cotton ਦਾ। ਕਲਰ ਇੰਨਾ ਕੁ ਬ੍ਰਾਈਟ ਹੈ, ਇੰਨਾ ਕੁ ਸੋਹਣਾ ਕਲਰ ਹੈ, ਧੋ ਧੋ ਕੇ ਕਲਰ ਬਿਲਕੁਲ ਨਹੀਂ ਜਾਊਗਾ, ਇੰਨਾ ਸੋਹਣਾ ਕੱਪੜਾ ਹੈ ਇਹਦਾ, ਠੀਕ ਹੈ। ਆਹ ਨਾਲ ਦੁਪੱਟਾ। ਜਿਹੜੇ ਕਸਟਮਰ ਨੇ ਪਹਿਲਾਂ ਲਏ ਸੀਗੇ, ਬਹੁਤ ਕਸਟਮਰ ਪਹਿਲਾਂ ਹੀ ਮੋੜੇ ਸੂਟ ਦੇ, ਹੁਣ ਦੁਬਾਰਾ ਅੱਜ ਰੀਸਟਾਕ ਕੀਤਾ ਵਾ। 24 ਸੂਟ ਹੀ ਆਏ ਆ, 24 ਸੂਟ ਹੀ ਮਿਲੇ ਆ ਤੇ ਲੋੜ ਸੀ ਕਿ ਸਾਨੂੰ 60 ਸੂਟਾਂ ਦੇ ਲਿਖਾਏ ਸੀਗੇ, 24 ਸੂਟ ਆਏ ਆ। ਸੋ ਜਿਨ੍ਹਾਂ ਨੇ ਆਰਡਰ ਕਰਨਾ, ਜਲਦੀ ਆਰਡਰ ਪਾਇਓ। ਸੂਟ ਦਾ ਰੇਟ ਸਿਰਫ 700 ਰੁਪਏ ਤੇ 700 ਰੁਪਏ ਇਕੱਲਾ ਪ੍ਰਿੰਟ ਸੂਟ ਨਾ ਆਵੇ, ਮੈਂ ਨਾਲ 2.5 ਮੀਟਰ ਦਾ ਦੁਪੱਟਾ ਲਾ ਕੇ ਦਿੱਤਾ। ਦੁਪੱਟਾ ਵੀ ਦੇਖੋ ਨਾਲ ਕਿੰਨਾ ਪਿਆਰਾ। ਜੇ ਅਸੀਂ ਡਿਜ਼ਾਈਨ ਬਣਾਉਣੇ ਤਾਂ ਰੀਝ ਨਾਲ ਬਣਾਉਂਦੇ ਆ ਤੇ ਜੱਚਦੇ ਪੂਰੇ ਸਾਡੇ ਡਿਜ਼ਾਈਨ। ਸੂਟ ਲਓਗੇ, ਕੱਪੜੇ ਨਾਲ ਤੁਹਾਨੂੰ ਮਤਲਬ ਮਜ਼ਾ ਆਊਗਾ ਪਾ ਕੇ, ਕੋਈ ਸਿੰਥੈਟਿਕ ਮਿਕਸ ਧਾਗਾ ਨਹੀਂ ਹੈ, ਠੀਕ ਹੈ। ਪਿਓਰ ਕਾਟਨ ਲੱਗੀ ਹੈ। Thank you. ਦਿਨ ਪਹਿਲਾਂ ਵੀਡੀਓ ਪਾਈ ਸੀ, ਇਸ ਤਰੀਕੇ ਦਾ ਡਿਜ਼ਾਈਨ ਸੀ, ਪਲੇਨ ਸੂਟ ਬਣਿਆ ਸੀ, ਦੁਪੱਟਾ ਡਿਜ਼ਾਈਨਰ ਸੀ। ਉਹ ਸਾਰੇ ਕਸਟਮਰ ਨੇ ਇੰਨਾ ਕੁ ਜ਼ਿਆਦਾ ਪਸੰਦ ਕੀਤਾ ਨਾ, ਮਤਲਬ ਮੇਰੇ ਕੋਲ 150 200 ਸੂਟ ਦੀ ਬੁਕਿੰਗ ਆ ਗਈ ਹੈ ਤੇ ਉਹਦੇ 'ਚ ਮੈਂ ਕਾਰੀਗਰ ਨੂੰ ਮਾਲ ਦਿੱਤਾ, ਮੈਂ ਕਿਹਾ ਨਵੀਂ ਡਿਜ਼ਾਈਨ ਬਣਾ ਕੇ ਲਿਆ। ਅੱਜ ਸ਼ਰੂਫਾ ਨਵਾਂ ਲੈ ਕੇ ਆਇਆ, ਬਹੁਤ ਪਿਆਰਾ ਸੂਟ ਬਣਾ ਕੇ। ਇਹਦਾ ਕੱਪੜਾ ਬਿਲਕੁਲ ਨਵਾਂ, ਸੇਮ ਉਦਾਂ ਦੇ ਸਟਾਈਲ 'ਚ ਹੀ ਚੀਜ਼ ਬਣਵਾਈ ਹੈ, ਪਰ ਇਹਦਾ ਕਨਸੈਪਟ ਬਿਲਕੁਲ ਉਹਦੇ ਨਾਲੋਂ ਵੱਖਰਾ ਹੈ, ਠੀਕ ਹੈ। ਇਹਦਾ ਕੱਪੜਾ ਇੰਨਾ ਪ੍ਰੀਮੀਅਮ ਹੈ ਨਾ, ਆਹ ਕੱਪੜਾ ਆਊਗਾ, ਚੈੱਕ ਕਰੋ ਤੁਸੀਂ, ਬਹੁਤ ਪ੍ਰੀਮੀਅਮ ਕੁਆਲਿਟੀ ਦੀ ਪਿਓਰ ਕਾਟਨ ਲੱਗੀ ਹੈ, ਵਿੱਚ ਲਾਈਨਿੰਗ ਵਾਲਾ ਫੈਬਰਿਕ ਹੈ। ਇਹ ਸਾਰਾ ਫੈਬਰਿਕ ਰੈਡੀਮੇਡ ਸ਼ਰਟਾਂ 'ਚ ਯੂਜ਼ ਹੁੰਦਾ ਵਾ ਤੇ ਬੜੀ ਪ੍ਰੀਮੀਅਮ ਕੁਆਲਿਟੀ ਦਾ ਚੀਜ਼ ਹੈ। ਮਤਲਬ ਇਸ ਤਰੀਕੇ ਦਾ ਕੱਪੜਾ ਨਹੀਂ ਤੁਸੀਂ ਕਦੇ ਦੇਖਿਆ ਹੋਊਗਾ, ਇੰਨਾ ਪਿਆਰਾ ਕੱਪੜਾ ਇਹਦਾ, ਠੀਕ ਹੈ। ਤੇ ਨਾਲ ਆਪਾਂ ਕਾਟਨ ਦਾ ਦੁਪੱਟਾ ਲਵਾਇਆ, ਬੜੀ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ, ਠੀਕ ਹੈ। ਨਾਰਮਲ ਤੁਹਾਨੂੰ ਕਿਸੇ ਵੀ ਦੁਕਾਨ ਤੋਂ ਇਦਾਂ ਦਾ ਫੈਬਰਿਕ ਨਹੀਂ ਮਿਲਣ ਵਾਲਾ, ਜਿੰਨਾ ਕੁ ਸੋਹਣਾ ਇਹਦਾ ਫੈਬਰਿਕ ਹੈ, ਜਿੰਨਾ ਕੁ ਪਿਆਰਾ ਇਹਦਾ ਫੈਬਰਿਕ ਹੈ। ਆ ਸਾਰਾ ਪਿੰਟੈਕਸ ਵਾਂਗੂ ਲੱਗਦਾ, ਪਰ ਕੱਪੜੇ ਦੀ ਵੀਵਿੰਗ ਇਦਾਂ ਦੀ ਹੈ, ਠੀਕ ਹੈ। ਤੇ ਆਹ ਵਿੱਚ ਸਾਰਾ ਲੈਸ ਪਿੰਟੈਕਸ ਬਣਵਾ ਕੇ, ਉੱਪਰ ਲੈਸ ਲਵਾ ਕੇ, ਘੇਰੇ ਤੇ ਲੈਸ ਲਵਾ ਕੇ, ਦੁਪੱਟੇ ਦਾ ਸਟਾਈਲ ਜੋ ਮੈਂ ਰੈਡੀ ਕਰਾਇਆ ਨਾ, ਓਏ ਹੋਏ ਹੋਏ ਹੋਏ, ਦੇਖ ਕੇ ਤੁਹਾਡੀ ਰੀਝ ਇਹਦੀ ਵੀ ਖੁਸ਼ ਹੋ ਜਾਣੀ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ, ਸਾਰਾ ਦੁਪੱਟੇ 'ਚ ਬਲੋਕ ਹੈ, ਉਸ ਤੋਂ ਉੱਪਰ ਸਾਰਾ ਸਪਰੇਅ ਹੋਇਆ ਵਾ। ਬਹੁਤ ਪ੍ਰੀਮੀਅਮ ਚੀਜ਼ ਬਣੀ ਹੈ ਦੁਪੱਟੇ ਦੀ, ਬਹੁਤ ਜ਼ਿਆਦਾ ਕੁਆਲਿਟੀ ਦੀ ਚੀਜ਼ ਬਣਾ ਕੇ ਲਿਆ ਕਾਰੀਗਰ। ਦੁਪੱਟੇ ਨੂੰ ਲੈਸ ਲੱਗੀ ਹੈ। ਸੂਟ ਦਾ ਰੇਟ ਕੁਝ ਵੀ ਨਹੀਂ, ਕੋਈ 15 1600 ਨਹੀਂ, ਸਿਰਫ 760 ਰੁਪਏ। ਪਿਓਰ ਮਲ ਕਾਟਨ ਦਾ ਦੁਪੱਟਾ ਹੈ, 2.5 ਮੀਟਰ ਦਾ ਪੂਰਾ ਦੁਪੱਟਾ ਹੋਊਗਾ ਖੁੱਲਾ ਡੁੱਲਾ ਤੇ ਆਹ ਨਾਲ ਸੂਟ ਹੈ। ਸੱਚੀ ਬਹੁਤ ਸੋਹਣੀ ਚੀਜ਼ ਬਣੀ ਹੈ, ਬਹੁਤ ਮਾਲ ਜਚਿਆ। ਸੂਟ ਦਾ ਰੇਟ 780 ਚ, ਬਹੁਤ ਸੋਹਣਾ ਸਟਾਈਲ ਬਣੂਗਾ, ਖੁੱਲਾ ਡੁੱਲਾ ਸੂਟ ਬਣੇਗਾ ਜਿੱਦਾਂ। ਜੀ ਪਾਕਿਸਤਾਨੀ ਸਲਵਾਰਾਂ ਵਾਲੇ ਡਿਜ਼ਾਈਨ 'ਚ ਸਾਡੇ ਕੋਲ ਇਹ ਵਾਲਾ ਮਾਲ ਰੀਸਟਾਕ ਹੋਇਆ ਵਾ। ਮੇਰੀ ਗੱਲ ਨੂੰ ਸਮਝੋ, ਇਹਨਾਂ ਚੋਂ ਤੁਸੀਂ ਆਰਡਰ ਪਾਣੇ ਆ। ਪ੍ਰਿੰਟ ਦੀ ਵੀਡੀਓ ਪਾਉਣ ਦਾ ਮਤਲਬ ਇਹ ਆ, ਸਾਡੇ ਕੋਲ ਮਾਲ ਫੁੱਲ ਫਲੈਜ ਵਿਕਦਾ ਪਿਆ, ਪਰ ਤੁਸੀਂ ਰੰਗ ਜੇ ਬੁੱਕ ਕਰਨੇ ਤਾਂ ਇਹਨਾਂ ਰੰਗਾਂ ਦੀ ਬੁਕਿੰਗ ਪਾਉਣੀ ਹੈ। ਕੱਪੜੇ ਬਹੁਤ ਪ੍ਰੀਮੀਅਮ ਨੇ, ਕਲਰ ਬਿਲਕੁਲ ਨਵੇਂ ਆਏ, ਤਾਂ ਕਰਕੇ ਕਲਰ ਤੁਹਾਨੂੰ ਦੁਬਾਰਾ ਸ਼ੋਅ ਕਰਨ ਲੱਗਾ। ਆਹ ਦੇਖੋ ਕਲਰ ਮੈਚਿੰਗ ਕਿੰਨੀ ਸ਼ਾਨਦਾਰ, ਬਲੂ ਨਾਲ ਵਾਈਟ ਦਾ ਕੰਟਰਾਸਟ ਹੈ। ਸਲਵਾਰ ਦਾ ਡਿਜ਼ਾਈਨ ਦਿਖਾਈ ਲੱਗ ਗਿਆ ਤਾਂ ਕਿੰਨਾ ਪਿਆਰਾ ਬਣਿਆ, ਓਏ ਹੋਏ ਹੋਏ। ਆਹ ਚੈੱਕ ਕਰੋ ਇੱਧਰ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਠੀਕ ਹੈ ਜੀ। ਪੰਜ ਰੰਗ ਮੇਰੇ ਕੋਲ ਨਵੇਂ ਆਏ ਆ, ਪੰਜੇ ਰੰਗ। ਆਹ ਤਾਂ ਰੀਸਟਾਕ ਕੀਤਾ, ਆਹ ਨਵਾਂ ਰੰਗ ਹੈ ਬਿਲਕੁਲ। ਸਲਵਾਰ ਦਾ ਡਿਜ਼ਾਈਨ ਵੀ ਬਿਲਕੁਲ ਨਵਾਂ ਹੈ, ਠੀਕ ਹੈ।
ਪੈਂਟ ਬਣਾਓ, ਸਲਵਾਰ ਬਣਾਓ, ਪਲਾਜ਼ੋ ਬਣਾਓ। ਆਹ ਦੇਖੋ, ਪਿਸਤਾ ਗ੍ਰੀਨ ਕਲਰ, ਛੋਟਾ ਪ੍ਰਿੰਟ ਹੈ, ਪੀਚ ਕਲਰ ਦੇ ਨਾਲ ਬਾਟਮ। ਇਹ ਸਾਰੇ ਕਲਰ ਸਲਵਾਰਾਂ ਨਾਲ ਬਣੇ ਆ। ਜਿਹੜੇ ਕਸਟਮਰ ਕਹਿੰਦੇ ਸੀਗੇ ਵੀ ਇਹ ਵਾਈਟ ਸਲਵਾਰਾਂ ਤੋਂ ਅੱਕ ਗਏ, ਉਹਨਾਂ ਵਾਸਤੇ ਸਪੈਸ਼ਲ ਚੀਜ਼ ਬਣਵਾਈ ਹੈ। ਆਹ ਸ਼ਰਟਾਂ ਨੇ, ਆਹ ਨਾਲ ਪਲਾਜ਼ੋ ਬਣੇ ਆ। ਸਲਵਾਰ ਬਣਾਓ, ਪੈਂਟ ਬਣਾਓ, ਜੋ ਮਰਜ਼ੀ ਬਣਾਓ, ਠੀਕ ਹੈ। ਬੜੀ ਘੈਂਟ ਚੀਜ਼ ਹੈ। ਅਪਲੀਕ ਬਾਟਮ ਵਾਲੇ ਮਾਲ ਬੋਲਦੇ ਆ ਇਹਨੂੰ। ਜਿਹੜੇ ਮਰਜ਼ੀ ਰੰਗ ਦੀ ਬੁਕਿੰਗ ਪਾਓ, ਕੱਪੜੇ ਦੀ ਕੁਆਲਿਟੀ ਮੇਰੀ ਗੱਲ ਨੂੰ ਸਮਝੋ। ਇਹਦਾ ਮਾਲ ਮਤਲਬ ਕਿ ਇਹਦੇ 'ਚ ਹਲਕਾ ਮਾਲ ਬਾਜ਼ਾਰ 'ਚ ਆਉਣ ਲੱਗ ਪਿਆ ਵਾ, ਲੋਕੀ ਰੇਟ ਵੀ ਘਟਾ ਕੇ ਪਾਉਣ ਲੱਗ ਪਏ ਆ। ਪਰ ਜੇ ਕੁਆਲਿਟੀ ਲੈਣੀ ਆ, ਸਾਨੂੰ ਪਸੰਦ ਹੈ ਕੁਆਲਿਟੀ, ਅਸੀਂ ਵੇਚਣੀ ਕੁਆਲਿਟੀ, ਠੀਕ ਹੈ। ਸਾਡੇ ਕੋਲ ਬਾਜ਼ਾਰ ਦਾ ਗੰਦ ਕੂੜਾ ਨਹੀਂ ਜੇ ਵਿਕਦਾ। ਅਸੀਂ ਜੇ ਪਿਓਰ ਪਿਓਰ ਮਾਲ ਵੇਚਣੇ ਤਾਂ ਪਿਓਰ ਦੇਸੀ ਘਿਓ ਹੀ ਵੇਚਣਾ ਵਾ, ਠੀਕ ਹੈ। ਸੂਟ ਦਾ ਰੇਟ ਮੇਰਾ ਹੈਗਾ 550 ਰੁਪਏ, 1100 ਦੇ ਦੋ ਸੂਟ। ਜਿਹਨੂੰ ਰੇਟ ਕਰਨ ਦੀ ਪ੍ਰੋਬਲਮ ਹੈ, ਉਹ ਹਲਕੀ ਕੁਆਲਿਟੀ ਲਵੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਪਰ ਮੇਰੇ ਪ੍ਰੀਮੀਅਮ ਕਸਟਮਰ ਜਿਹੜੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਚੰਗੀ ਕੁਆਲਿਟੀ ਭੇਜਦਾ ਵਾਂ। 550 ਰੁਪਏ ਰੇਂਜ ਬਹੁਤ ਟੌਪ ਦੀ। ਇਹ ਵਾਲੀ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਸੀਗਾ, 1 ਘੰਟਾ 'ਚ ਅਸੀਂ 120 ਸੂਟ ਦਾ ਲੋਟ ਖਤਮ, 296 ਸੂਟ ਦਾ ਲੋਟ ਖਤਮ ਕੀਤਾ ਸੀਗਾ। ਆ ਮੈਚਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ, ਪਿਓਰ ਕਾਟਨ ਦੀ ਸਰਪਲਸ ਦੀ ਸ਼ਰਟ ਹੈ, ਨਾਲ ਬਾਟਮ ਮਿਲੂਗੀ ਪਿਓਰ ਕਾਟਨ ਦੀ। ਕਲਰ ਮੈਚਿੰਗ ਦੇਖੀ ਚਲੋ ਕਿੰਨੀ ਸ਼ਾਨਦਾਰ ਨੇ। ਪੂਰੀ ਕੱਟ ਆਊਗੀ, ਕੱਟ ਵੀ ਇਹੀ ਵੱਡੀ ਰਖਾਈ ਹੈ, ਠੀਕ ਹੈ। 270 80 ਸਲਵਾਰ ਮਿਲਣੀ ਆ ਤੇ 2.5 ਮੀਟਰ ਦੀ ਸ਼ਰਟ ਆਊਗੀ। ਜੇ ਵੱਡੇ ਪਣੇ ਦਾ ਰਹੂਗਾ ਫੈਬਰਿਕ ਤਾਂ 2 ਮੀਟਰ ਦੀ ਸ਼ਰਟ ਰਹੂਗੀ ਤੇ ਨਾਲ 2.5 ਮੀਟਰ ਦੀ ਸਲਵਾਰ ਰਹੂਗੀ। ਕੰਟਰਾਸਟ ਦੇਖੋ ਕਿੰਨੀਆਂ ਮੈਚਿੰਗਾਂ ਸੋਹਣੀਆਂ ਨੇ। ਮਤਲਬ ਵੱਡੀ ਕੱਟ ਹੈ, ਬਾਜ਼ਾਰ 'ਚ ਛੋਟੀ ਕੱਟ ਵੀ ਬਣ ਸਕਦੀ ਹੈ, ਪਰ ਆਪਾਂ ਬਣਵਾਈ ਨਹੀਂ ਹੈ ਕਿਉਂਕਿ ਪ੍ਰੀਮੀਅਮ ਕੁਆਲਿਟੀ ਵੇਚਾਂਗੇ। ਤੇ ਕਲਰ ਇੰਨੇ ਸੋਹਣੇ ਤੇ ਪਿਓਰ ਕਾਟਨ ਹੈ, ਕੋਈ ਆ ਕੇ ਕਹਿ ਦੇਵੇ, ਪੂਰਾ ਸਰਪਲਸ ਦਾ ਐਨ ਜ਼ਬਰਦਸਤ ਮਾਲ ਮਿਲੂਗਾ, ਠੀਕ ਹੈ। ਕਲਰ ਮੈਚਿੰਗ ਮੇਰੇ ਕੋਲ ਪੰਜ ਛੇ ਰੰਗ ਰੈਡੀ ਹੋ ਕੇ ਆਏ ਆ। ਮੈਂ ਤੁਹਾਨੂੰ ਇੱਕ ਵਾਰ ਡਿਟੇਲ 'ਚ ਵੀਡੀਓ ਦਿਖਾ ਦਿੰਦਾ। ਆ ਚੈੱਕ ਕਰੋ, ਬਿਲਕੁਲ ਛੋਟਾ ਛੋਟਾ ਪ੍ਰਿੰਟ ਹੈ, ਬਹੁਤ ਪ੍ਰੀਮੀਅਮ ਕੁਆਲਿਟੀ ਦੇ ਕੱਪੜੇ ਨੇ, ਐਨ ਸੌਫਟ ਸੌਫਟ ਕੱਪੜੇ ਨੇ, ਕੰਟਰਾਸਟ ਸੂਟ ਨੇ ਨਾਲ। ਆ ਚੈੱਕ ਕਰੋ ਚਾਹੇ ਸੂਟ ਦੀ ਕੰਨੀ, 100% ਕਾਟਨ, ਐਕਸਪੋਰਟ ਕਾਟਨ, ਠੀਕ ਹੈ। ਤੇ ਪਿਓਰ ਸਰਪਲਸ ਦਾ ਮਾਲ ਹੈ। ਕਲਰ ਮੈਚਿੰਗ ਸਾਰੀਆਂ ਨਵੀਆਂ। ਸੂਟ ਦਾ ਰੇਟ ਅਸੀਂ ਕੱਢਿਆ ਵਾ 700 ਰੁਪਏ ਦੇ ਦੋ ਸੂਟ ਦੇਣੇ ਆ। ਬਹੁਤ ਜ਼ਿਆਦਾ ਓਵਰਪਾਸ ਨੇ, ਮਤਲਬ ਕਿ ਇੰਨੀ ਕੁ ਹੱਦ ਨਾਲ ਜ਼ਿਆਦਾ ਇਹਦੀ ਬੁਕਿੰਗ ਆ ਰਹੀ ਹੈ। ਆਹ ਦੇਖੋ ਮੈਚਿੰਗ ਕਿੰਨੀ ਸ਼ਾਨਦਾਰ ਹੈ, ਓਏ ਹੋਏ ਹੋਏ, ਬਹੁਤ ਪ੍ਰੀਮੀਅਮ ਕੁਆਲਿਟੀ ਦੇ ਮਾਲ ਨੇ। ਆਹ ਚੈੱਕ ਕਰੋ, ਬਲੈਕ ਕਲਰ ਨਾਲ ਕਿੰਨਾ ਸੋਹਣਾ ਕਲਰ ਮੈਚਿੰਗ ਹੈ, ਬਹੁਤ ਪਿਆਰੀ। ਆਹ ਕਲਰ ਬਿਲਕੁਲ ਨਵਾਂ ਹੈ ਤੇ ਤੁਸੀਂ ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾ ਸਕਦੇ ਆ, ਤੁਹਾਡੀ ਆਪਣੀ ਇੱਛਾ ਵਾ, ਜਿਹੜੇ ਮਰਜ਼ੀ ਰੰਗ ਦੀ ਬੁਕਿੰਗ ਪਾਓ। ਇੱਕ ਰੰਗ ਆ ਵੀ ਸਾਡੇ ਕੋਲ ਰੈਡੀ ਹੋ ਕੇ ਆਇਆ ਵਾ, ਇਹਦਾ ਵੀ ਆਰਡਰ ਕਰ ਸਕਦੇ ਤੁਸੀਂ। ਬਹੁਤ ਪ੍ਰੀਮੀਅਮ ਕਲਰ ਆ ਵੀ, ਬਹੁਤ ਸੋਹਣਾ ਕਲਰ ਹੈ। ਆਹ ਨਾਲ ਸਲਵਾਰ ਇਹਦੀ ਕੰਟਰਾਸਟ ਹੋਊਗੀ। ਸੂਟ ਦਾ ਰੇਟ 700 ਰੁਪਏ, ਇੱਕ ਦੇ ਨਾਲ ਇੱਕ ਸੂਟ ਫ੍ਰੀ। ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟਾਂ ਦੇ ਆਪਾਂ ਵੀਡੀਓ ਪਾਈ ਸੀ, ਮੇਰੀ ਮਤਲਬ ਕਿ ਸੋਚ ਨਾਲੋਂ ਪਰੇ ਆਰਡਰ ਆਏ ਆ, ਇੰਨਾ ਜ਼ਿਆਦਾ ਕਸਟਮਰ ਨੇ ਲਾਈਕ ਕੀਤੇ ਨਾ। ਪਿਓਰ ਬਰਬਰੀ ਦੇ ਡਿਜੀਟਲ ਪ੍ਰਿੰਟ ਵਾਲੇ ਸੂਟ ਹੈ ਇਹ, ਠੀਕ ਹੈ। ਇਹਦੇ ਚ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਬਣ ਕੇ ਆਇਆ ਸਾਡੇ ਕੋਲ, ਚੀਜ਼ ਦੇਖ ਕੇ ਮਜ਼ਾ ਆ ਜਾਊਗਾ। ਆਹ ਸ਼ਰਟ ਬਣੂਗੀ, ਠੀਕ ਹੈ। ਪਿਓਰ ਬਰਬਰੀ ਹੈ, ਸਾਰਾ ਡਿਜੀਟਲ ਪ੍ਰਿੰਟ ਹੈ, ਬਹੁਤ ਸੋਹਣਾ ਫੈਬਰਿਕ ਹੈ, ਸਾਰੀ ਡਿਜੀਟਲ ਪ੍ਰਿੰਟਿੰਗ ਹੈ, ਬਹੁਤ ਪ੍ਰੀਮੀਅਮ ਕੁਆਲਿਟੀ ਹੈ। 3 ਮੀਟਰ ਨਾਲ ਇਹਦੇ ਪਲੇਨ ਬਾਟਮ ਲੱਗੀ ਹੋਈ ਹੈ ਤੇ ਨਾਲ ਪਿਓਰ ਬਰਬਰੀ ਦਾ ਇਹ ਦੁਪੱਟਾ ਆਊਗਾ। ਬਹੁਤ ਜ਼ਿਆਦਾ ਸੋਹਣੀ ਚੀਜ਼ ਆ, ਯਕੀਨ ਮੰਨੋ ਜੇ ਤੁਹਾਨੂੰ ਸੂਟ ਮਿਲੂਗਾ ਤਾਂ ਤੁਸੀਂ ਯਾਦ ਕਰੋਗੇ, ਇੰਨੀ ਪਿਆਰਾ ਆਈਟਮ ਦਿੱਤੀ ਹੈ। ਦੁਪੱਟਾ ਪੂਰਾ 2.5 ਮੀਟਰ ਦਾ, ਬਹੁਤ ਸ਼ਾਨਦਾਰ ਚੀਜ਼ ਹੈ। ਕਲਰ ਬਿਲਕੁਲ ਨਵਾਂ ਮਹਿੰਦੀ ਕਲਰ ਹੈ, ਠੀਕ ਹੈ। ਇੱਕ ਕਲਰ ਚ ਆਪਾਂ ਰੈਡੀ ਕਰਾਇਆ ਪਿੰਕ ਕਲਰ। ਆ ਚੈੱਕ ਕਰੋ, ਕਲਰ ਸਾਰੇ ਨਵੇਂ ਬਣ ਕੇ ਆਏ, ਬਹੁਤ ਪਿਆਰੇ ਪਿਆਰੇ ਕਲਰ ਨੇ। ਤੇ ਦੇਖੀ ਚੱਲੋ, ਮੈਂ ਤੁਹਾਨੂੰ ਸਕਰੀਨਸ਼ਾਟ ਮਾਰੀ ਚੱਲੋ, ਜਿਹੜਾ ਵੀ ਕਲਰ ਤੁਸੀਂ ਬਾਏ ਕਰਨਾ ਚਾਹੁੰਦੇ। ਆਫਰ ਲਾਈ ਹੋਈ ਆਪਾਂ ਨੇ ਸੂਟਾਂ ਤੇ। ਸਲਵਾਰ ਦਾ ਕਲਰ ਬਿਲਕੁਲ ਨਵਾਂ, ਦੁਪੱਟਾ ਦਾ ਕਲਰ ਦੇਖੋ ਕਿੰਨਾ ਪਿਆਰਾ, ਬਹੁਤ ਸੱਚੀ ਬਹੁਤ ਸੋਹਣੀ ਚੀਜ਼ ਬਣਾ ਕੇ ਲਿਆਇਆ ਕਾਰੀਗਰ। ਬਿਲਕੁਲ ਨਵੀਆਂ ਕਲਰ ਮੈਚਿੰਗ ਹੈ। ਉੱਪਰ ਪ੍ਰਿੰਟਿੰਗ ਦੇਖੋ, ਪਿੰਕ ਕਲਰ ਹੈ, ਬਹੁਤ ਪਿਆਰਾ। ਉਸ ਤੋਂ ਬਾਅਦ ਇਹਦੇ ਚ ਆਪਣੇ ਕੋਲ ਬਲੈਕ ਕਲਰ ਅਵੇਲੇਬਲ ਆ। ਕਲਰ ਵੀ ਨਵੇਂ, ਡਿਜ਼ਾਈਨ ਵੀ ਨਵੇਂ ਤੇ ਸੂਟ ਦਾ ਰੇਟ ਬਹੁਤ ਰੀਜ਼ਨੇਬਲ ਹੈ, ਠੀਕ ਹੈ। ਵਿਸਕੋਸ ਬਰਬਰੀ ਹੈ, ਪ੍ਰੀਮੀਅਮ ਕੁਆਲਿਟੀ, 3 ਮੀਟਰ ਪਿਓਰ ਮਸਲੀਨ ਦੀ ਬਾਟਮ, 3 ਮੀਟਰ ਪੂਰੀ ਮਿਣ ਕੇ ਦਵਾਂਗੇ, ਠੀਕ ਹੈ। ਮਤਲਬ ਮੇਰੇ ਕੋ ਇੰਨਾ ਕੁ ਜ਼ਿਆਦਾ, ਮੈਂ ਜਦੋਂ ਵੀਡੀਓ ਬਣਾਈ ਸੀ ਨਾ ਲਾਸਟ ਟਾਈਮ ਵੀ, ਤੇ ਇੰਨਾ ਮੈਂ ਸੋਚਿਆ ਨਹੀਂ ਜਿੰਨੇ ਜ਼ਿਆਦਾ ਕਸਟਮਰ ਦੇ ਆਰਡਰ ਆਏ ਸੀ। ਅੱਜ ਵੀ ਆਰਡਰ ਪੂਰੇ ਕਰਦੇ ਨਹੀਂ ਥੱਕਦੇ ਹੈਗੇ। ਅੱਜ ਵੀ ਰੋਜ਼ ਦੁਕਾਨ ਤੇ ਵਿਕਦਾ ਵਾਧੂ ਮਾਲ। ਤੇ ਸੂਟ ਦਾ ਰੇਟ ਹੀ ਕੱਢਿਆ ਸਿਰਫ ਤੇ ਸਿਰਫ 1750 ਰੁਪਏ। 3 ਮੀਟਰ ਸਲਵਾਰ, ਪਿਓਰ ਬਰਬਰੀ ਦਾ ਦੁਪੱਟਾ, 1750 ਰੁਪਏ ਦੀ ਰੇਂਜ 'ਚ ਦੇਣਾ ਵਾ। ਜਿਹੜੇ ਕਸਟਮਰ ਨੇ ਬੁਕਿੰਗ ਪਾਣੀ ਨਾ, ਆਏ ਹਾਏ, ਦੁਪੱਟੇ ਦੀ ਕੁਆਲਿਟੀ ਦੇਖ ਕੇ ਫੈਨ ਹੋ ਜਾਓਗੇ। ਸੂਟ ਦੇ 5, 6, 7 ਰੰਗ ਆਪਣੇ ਕੋਲ ਰੈਡੀ ਆ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਸਟਾਕ ਵੀ ਰੈਡੀ ਹੈ। ਜੇ ਮੰਨ ਕੇ ਚੱਲੋ ਤੁਸੀਂ ਅੱਜ ਆਰਡਰ ਕਰੋਗੇ, ਸਵੇਰੇ ਤੁਹਾਡਾ ਡਿਸਪੈਚ ਹੋ ਜਾਊਗਾ ਨਾਲ ਦੀ ਨਾਲ, ਮਤਲਬ ਸੇਮ ਡੇ ਡਿਸਪੈਚ ਕਰਾ ਦਾਂਗੇ। ਦੁਪੱਟੇ ਦੇਖੋ ਨਾਲ ਕਿੰਨੇ ਸ਼ਾਨਦਾਰ ਨੇ ਤੇ ਖੁੱਲਾ ਡੁੱਲਾ ਆਰਡਰ ਪਾ ਦਿਓ, ਐਨ ਓਕੇ ਰਿਪੋਰਟ ਚੀਜ਼ ਆ। ਜਿਹੜੇ ਕਸਟਮਰ ਨੂੰ ਗਏ ਆ, ਸਾਰਿਆਂ ਦੇ ਰਿਪੀਟ ਆਰਡਰ ਆਏ ਆ, ਸਾਰਿਆਂ ਨੇ ਦੁਬਾਰਾ ਦੁਬਾਰਾ ਮੰਗਿਆ। ਰਸਟ ਤਾਂ ਅਸੀਂ ਘੱਟ ਤੋਂ ਘੱਟ 100 ਤੋਂ ਉੱਤੇ ਸੂਟ ਬਣਵਾ ਚੁੱਕੇ ਹਾਂ ਇਕੱਲਾ ਰਸਟ ਦਾ ਹੀ, ਇੰਨੀ ਜ਼ਿਆਦਾ ਰਸਟ ਕਲਰ ਦੀ ਡਿਮਾਂਡ ਹੈ। ਤੁਸੀਂ ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਤੁਹਾਨੂੰ ਮਾਲ ਭੁਗਤ ਜਾਊਗਾ, ਠੀਕ ਹੈ। ਸੇਮ ਡੇ ਡਿਸਪੈਚ ਵੀ ਕਰਾ ਦਾਂਗੇ, ਆਰਡਰ ਜਲਦੀ ਕਰਿਓ, ਠੀਕ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ। ਦੁਪੱਟੇ ਦੇਖੋ, ਓਏ ਹੋਏ। Thank you ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਸਾਡੇ ਕੋਲ ਸੂਟ ਆਇਆ ਨਾ, ਤੁਸੀਂ ਸੂਟ ਦੇਖ ਕੇ ਖੁਸ਼ ਹੋ ਜਾਓਗੇ। ਇੰਨਾ ਪਿਆਰਾ ਸੂਟ ਹੈ, ਪਿਓਰ ਲਿਲਨ ਕਾਟਨ ਦੇ ਉੱਤੇ ਰੈਡੀ ਕੀਤਾ ਵਾ। ਕੱਪੜੇ ਦਾ ਫੈਬਰਿਕ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਐਕਸਕਲੂਸਿਵ ਕੱਪੜਾ ਵਾ, ਬਹੁਤ ਸੋਹਣਾ ਕੱਪੜਾ, ਮਤਲਬ ਟੈਕਸਚਰ ਜਿਹਾ ਬੇਸ ਹੈ, ਬਹੁਤ ਸੋਹਣਾ ਲਿਲਨ ਦਾ ਕੱਪੜਾ, ਲਾਈਨਿੰਗ ਦੀ ਲੋੜ ਨਹੀਂ ਹੈ। ਸਲਵਾਰ ਦੇਖੋ ਨਾਲ ਰੈਡੀ ਕਰਾਈ, ਪਿਓਰ ਕੋਰੇ ਕਾਟਨ ਦੀ ਸਲਵਾਰ ਮਿਲੂਗੀ। ਸਲਵਾਰ ਤੇ ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਬਣਿਆ ਵਾ, ਠੀਕ ਹੈ। ਤੇ ਉਸ ਤੋਂ ਬਾਅਦ ਚੈੱਕ ਕਰਨ ਵਾਲਾ ਇਹਦਾ ਦੁਪੱਟਾ, ਓਏ ਹੋਏ ਹੋਏ ਹੋਏ, ਦੁਪੱਟੇ ਦੀ ਕੁਆਲਿਟੀ ਦੇਖੋ, ਪੂਰਾ ਪਿਓਰ ਕਾਟਨ ਦਾ ਦੁਪੱਟਾ, ਕੋਰੇ ਕਾਟਨ ਦਾ ਦੁਪੱਟਾ, ਠੀਕ ਹੈ, ਐਨ ਮੱਲ ਕਾਟਨ ਦੇ ਦੁਪੱਟੇ ਜਿਹਨੂੰ ਬੋਲਦੇ ਆ। ਤੇ ਆਪਣਾ ਕੀ ਕਹਿੰਦੇ ਆ, ਪੂਰੇ ਦੁਪੱਟੇ 'ਚ ਮਿਰਰ ਵਰਕ ਹੈ, ਆਰੀ ਦਾ ਕੰਮ ਹੈ, ਬਹੁਤ ਪਿਆਰਾ ਦੁਪੱਟੇ ਦਾ ਸਟਾਈਲ ਬਣਿਆ। ਪੂਰਾ ਪਿੱਛੇ ਦਿਖਾ ਦੇ ਲੱਗ ਐਨ ਚੰਗੇ ਤਰੀਕੇ। ਸੂਟ ਦੇਖੋ ਕਿੰਨਾ ਸ਼ਾਨਦਾਰ ਹੈ, ਠੀਕ ਹੈ ਜੀ। ਆਹ ਦੁਪੱਟਾ, ਆਹ ਸਲਵਾਰ ਹੈ, ਆਹ ਸ਼ਰਟ ਹੈ। ਸੂਟ ਦਾ ਰੇਟ ਆਪਾਂ ਕੱਢਿਆ ਦਾ ਸਿਰਫ ਤੇ ਸਿਰਫ, ਸੂਟ ਬਹੁਤ ਪਿਆਰਾ ਲੱਗੂਗਾ, ਕਲਰ ਬਹੁਤ ਜ਼ਿਆਦਾ ਸੋਹਣਾ, ਰੈੱਡ ਕਲਰ 'ਚ ਬਹੁਤ ਘੱਟ ਸੂਟ ਆਉਂਦੇ ਆ। ਰੇਟ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ 900 ਦਾ ਸੂਟ ਹੈ, 900 ਰੁਪਏ ਦੀ ਰੇਂਜ 'ਚ ਦਵਾਂਗੇ। ਜੇ ਆਰਡਰ ਕਰਨਾ ਚਾਹੁੰਦੇ ਤਾਂ ਜਲਦੀ ਸਕਰੀਨਸ਼ਾਟ ਮਾਰਿਓ, ਫਿਰ ਨਾ ਕਿ ਸਾਨੂੰ ਸੂਟ ਨਹੀਂ ਮਿਲੇ। ਜਾਂ ਤਾਂ ਸਕਰੀਨ, ਮਤਲਬ ਜਾਂ ਤਾਂ ਨਾਲ ਦੀ ਨਾਲ ਆਰਡਰ ਪਾਇਓ ਚਲਦੀ ਵੀਡੀਓ 'ਚ, ਤੇ ਜਾਂ ਫਿਰ ਸੂਟ ਨੂੰ ਭੁੱਲ ਜਿਓ, ਕਿਉਂਕਿ ਇੰਨੇ ਸੋਹਣੇ ਸੂਟ ਕੋਈ ਕਸਟਮਰ ਛੱਡਦਾ ਨਹੀਂ ਹੈਗਾ। ਫਿਰ ਤੁਸੀਂ ਕਹਿੰਦੇ ਦੁਕਾਨ ਤੋਂ ਆ ਕੇ ਸੂਟ ਨਹੀਂ ਮਿਲਦੇ, ਸਾਡੇ ਸੂਟ ਤੁਸੀਂ ਬੁੱਕ ਨਹੀਂ ਕਰਦੇ, ਕਿੱਦਾਂ ਬੁਕਿੰਗ ਹੋਊਗੀ? ਕਿਉਂਕਿ ਜੇ ਤੁਸੀਂ ਜਲਦੀ ਬੁਕਿੰਗ ਕਰੋਗੇ ਤਾਂ ਹੀ ਬੁਕਿੰਗ ਹੋਊਗੀ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸੂਟ ਕਿੱਦਾਂ ਲੱਗੇ Comment ਕਰਕੇ ਦੱਸ ਸਕਦੇ ਹੋ। ਤੇ ਦੁਪੱਟਾ ਹੀ ਬੜਾ ਘੈਂਟ ਇਹਦਾ। Thank you.